ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, ਦੋ ਹਜ਼ਾਰ ਛੱਬੀ ਵਿੱਚ ਕੈਨੇਡਾ ਚਾਈਲਡ ਬੈਨੀਫਿਟ ਦੇ ਅੰਦਰ ਇੱਕ ਨਵਾਂ ਵਾਧਾ ਦੇਖਣ ਨੂੰ ਮਿਲਿਆ। ਸੋ ਕੈਨੇਡਾ ਚਾਈਲਡ ਬੈਨੀਫਿਟ ਦੋ ਹਜ਼ਾਰ ਛੱਬੀ ਵਿੱਚ ਦੁਬਾਰਾ ਵਧਣ ਲਈ ਤਿਆਰ ਹੈ, ਜਿਸ ਨਾਲ ਕੈਨੇਡਾ ਭਰ ਦੇ ਲੱਖਾਂ ਪਰਿਵਾਰ ਜਿਨ੍ਹਾਂ ਨੂੰ ਟੈਕਸ ਮੁਕਤ ਮਾਸਿਕ ਭੁਗਤਾਨ ਦੇ ਵਿੱਚ ਵੱਡਾ ਬੈਨੀਫਿਟ ਮਿਲਣ ਵਾਲਾ ਹੈ। ਇਹ ਵਾਧਾ ਆਮਦਨ ਜਾਂਚ ਕੀਤੇ ਲਾਭਾਂ ਲਈ ਜਿੱਥੇ ਸੰਘੀ ਸਰਕਾਰ ਦੇ ਸਾਲਾਨਾ ਮਹਿੰਗਾਈ ਸੂਚਕਾਂਕ ਨੂੰ ਦਰਸਾਉਂਦੀ ਹੈ, ਯਕੀਨੀ ਬਣਾਉਂਦਾ ਕਿ ਸਹਾਇਤਾ ਵਧਦੀ ਰਹਿਣੀ ਸਹਿਣੀ ਦੀਆਂ ਲਾਗਤਾਂ ਦੇ ਨਾਲ ਤਾਲਮੇਲ ਬਣਾਈ ਰੱਖੇ। ਰਿਹਾਇਸ਼ ਤੇ ਪਹੁੰਚ ਯੋਗਤਾ ਵਧਣ, ਕਰਿਆਨੇ ਦੀਆਂ ਕੀਮਤਾਂ ਅਜੇ ਵੀ ਵਧੀਆਂ ਹੋਣ ਅਤੇ ਬੱਚੇ ਦੀ ਦੇਖਭਾਲ ਦੇ ਘਰੇਲੂ ਖਰਚੇ ਬਜਟ ਤੇ ਦਬਾਅ ਪਾਉਣ ਦੇ ਨਾਲ ਨਾਲ ਦੋ ਹਜ਼ਾਰ ਛੱਬੀ ਕੈਨੇਡਾ ਚਾਈਲਡ ਬੈਨੀਫਿਟ ਵਾਧਾ ਇੱਕ ਮਹੱਤਵਪੂਰਨ ਸਮੇਂ ਤੇ ਆ ਗਿਆ ਹੈ। ਉੱਚ ਮੂਲ ਲਾਭ ਰਾਸ਼ੀ, ਵਧੀ ਹੋਈ ਆਮਦਨ ਸੀਮਾ ਅਤੇ ਐਡਜਸਟ ਫੇਸ ਆਊਟ ਪੱਧਰ ਸਮੂਹਿਕ ਤੌਰ ਤੇ ਬੱਚਿਆਂ ਦੀ ਪਰਵਰਿਸ਼ ਕਰਨ ਵਾਲੇ ਪਰਿਵਾਰਾਂ ਨੂੰ ਵਿੱਤੀ ਸਹਾਇਤਾ ਨੂੰ ਵਧਾਉਣਗੇ। ਸੀਸੀਬੀ ਭੁਗਤਾਨ ਉਹਨਾਂ ਪਰਿਵਾਰਾਂ ਲਈ ਆਪਣੇ ਆਪ ਐਡਜਸਟ ਹੋ ਜਾਣਗੇ ਜਿਨ੍ਹਾਂ ਨੇ ਸਮੇਂ ਸਿਰ ਆਪਣੇ ਟੈਕਸ ਨੂੰ ਜਮ੍ਹਾਂ ਕਰਵਾਇਆ। ਕੈਨੇਡਾ ਚਾਈਲਡ ਬੈਨੀਫਿਟ ਹੈ ਕੀ? Canada child benefit C C B ਇੱਕ ਟੈਕਸ ਮੁਕਤ ਮਾਸਿਕ ਭੁਗਤਾਨ ਜੋ ਯੋਗ ਪਰਿਵਾਰਾਂ ਨੂੰ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਪਰਵਰਿਸ਼ ਦੇ ਖਰਚੇ ਵਿੱਚ ਮਦਦ ਕਰਨ ਲਈ ਤਿਆਰ ਕੀਤਾ ਗਿਆ। ਇਹ ਕੈਨੇਡਾ ਰੈਵਨਿਊ ਏਜੰਸੀ ਦੁਆਰਾ ਪ੍ਰਬੰਧਿਤ ਕੀਤਾ ਜਾਂਦਾ ਹੈ ਅਤੇ ਇਹ ਕੈਨੇਡਾ ਵਿੱਚ ਸਭ ਤੋਂ ਵੱਡੇ ਅਤੇ ਸਭ ਤੋਂ ਪ੍ਰਭਾਵਸ਼ਾਲੀ ਸਮਾਜਿਕ ਲਾਭ ਪ੍ਰੋਗਰਾਮਾਂ ਵਿੱਚੋਂ ਇੱਕ ਹੈ। ਇੱਕ ਪਰਿਵਾਰ ਨੂੰ ਮਿਲਣ ਵਾਲੀ ਰਕਮ ਕਈ ਕਾਰਕਾਂ ਤੇ ਨਿਰਭਰ ਕਰਦੀ ਹੈ, ਜਿਸ ਵਿੱਚ ਘਰੇਲੂ ਆਮਦਨ, ਬੱਚਿਆਂ ਦੀ ਗਿਣਤੀ ਅਤੇ ਹਰੇਕ ਬੱਚੇ ਦੀ ਉਮਰ ਵੀ ਸ਼ਾਮਲ ਹੁੰਦੀ ਹੈ। ਘੱਟ ਅਤੇ ਦਰਮਿਆਨੀ ਆਮਦਨ ਵਾਲੇ ਪਰਿਵਾਰਾਂ ਨੂੰ ਸਭ ਤੋਂ ਵੱਧ ਭੁਗਤਾਨ ਪ੍ਰਾਪਤ ਹੁੰਦੇ ਨੇ, ਜੋ ਕਿ ਉੱਚ ਆਮਦਨ ਵਾਲੇ ਪਰਿਵਾਰਾਂ ਨੂੰ ਇੱਕ ਢਾਂਚਾਗਤ ਪੜਾਅ ਆਊਟ ਪ੍ਰਣਾਲੀ ਰਾਹੀਂ ਘੱਟ ਰਕਮ ਪ੍ਰਾਪਤ ਹੁੰਦੀ ਹੈ। ਟੈਕਸਯੋਗ ਕਟੌਤੀ ਅਤੇ ਸੀਸੀਬੀ ਟੈਕਸਯੋਗ ਆਮਦਨ ਸ਼ਾਮਲ ਅਤੇ ਬਿਨਾਂ ਪਰਿਵਾਰਾਂ ਦੇ ਸਿੱਧਾ ਭੁਗਤਾਨ ਕੀਤਾ ਜਾਂਦਾ ਹੈ ਤੇ ਨਾਲ ਰਹਿਣ ਸਹਿਣ ਦੀਆਂ ਲਾਗਤਾਂ ਉਪਾਅ ਵਜੋਂ ਪ੍ਰਭਾਵਸ਼ਾਲੀ ਨੇ। ਦੋ ਹਜ਼ਾਰ ਛੱਬੀ ਵਿੱਚ ਕੈਨੇਡਾ ਚਾਈਲਡ ਬੈਨੀਫਿਟ ਲਈ ਕੌਣ ਯੋਗ ਹੈ? ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਨਾਲ ਰਹਿਣ ਸਹਿਣ ਵਾਲੇ ਲੋਕ, ਬੱਚਿਆਂ ਦੀ ਦੇਖਭਾਲ, ਪਾਲਣ ਪੋਸ਼ਣ ਲਈ ਕੁਝ ਮੁੱਖ ਤੌਰ ਤੇ ਜ਼ਿੰਮੇਵਾਰ, ਟੈਕਸ ਦੇ ਉਦੇਸ਼ ਲਈ ਕੈਨੇਡਾ ਦੇ ਨਿਵਾਸੀ, ਇਮੀਗ੍ਰੇਸ਼ਨ ਲਈ ਰਿਹਾਇਸ਼ ਸਥਿਤੀ ਦੀ ਜ਼ਰੂਰਤ। ਟੈਕਸ ਫਾਈਲਿੰਗ ਦੇ ਆਧਾਰ ਤੇ ਹਰ ਸਾਲ ਯੋਗਤਾ ਮੁੜ ਮੁਲਾਂਕਣ ਕੀਤਾ ਜਾਂਦਾ। ਨਵੇਂ ਸਥਾਈ ਨਿਵਾਸੀ ਸੀਸੀਬੀ ਯੋਗਤਾ: ਨਵੇਂ ਸਥਾਈ ਨਿਵਾਸੀ ਕੈਨੇਡਾ ਵਿੱਚ ਪਹੁੰਚਣ ਸਾਰ ਹੀ ਕੈਨੇਡਾ ਚਾਈਲਡ ਬੈਨੀਫਿਟ ਲਈ ਅਰਜ਼ੀ ਦੇ ਸਕਦੇ ਨੇ। ਇੱਕ ਵਾਰ ਸਥਾਈ ਨਿਵਾਸੀ ਦਾ ਦਰਜਾ ਮਿਲਣ ਤੋਂ ਬਾਅਦ ਕੋਈ ਸਮੇਂ ਦੀ ਉਡੀਕ ਨਹੀਂ ਹੁੰਦੀ ਤੇ ਪਰਿਵਾਰ ਪਹੁੰਚਣ ਤੋਂ ਤੁਰੰਤ ਬਾਅਦ ਅਰਜ਼ੀ ਦੇ ਸਕਦੇ ਨੇ, ਬਸ਼ਰਤੇ ਕਿ ਉਹ ਰਿਹਾਇਸ਼ ਦੇਖਭਾਲ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਦੇ ਹੋਣ। ਬਹੁਤ ਸਾਰੇ ਨਵੇਂ ਜ਼ਮੀਨੀ ਪਰਿਵਾਰਾਂ ਲਈ ਸੀਸੀਬੀ ਵਸੇਬੇ ਦੌਰਾਨ ਵਿੱਤੀ ਸਹਾਇਤਾ ਇੱਕ ਮਹੱਤਵਪੂਰਨ ਸਰੋਤ ਬਣ ਜਾਂਦਾ, ਖਾਸ ਕਰਕੇ ਰੁਜ਼ਗਾਰ ਪ੍ਰਾਪਤ ਕਰਨ ਅਤੇ ਬੱਚਿਆਂ ਦੀ ਦੇਖਭਾਲ ਕਰਨ ਦੇ ਲਈ। ਤੇ ਉੱਥੇ ਦੱਸ ਦਈਏ ਕਿ ਇਸ ਵਿੱਚ ਤੁਸੀਂ ਪਿਛਲੇ ਅਠਾਰਾਂ ਮਹੀਨਿਆਂ ਤੋਂ ਕੈਨੇਡਾ ਵਿੱਚ ਰਹਿੰਦੇ ਹੋਣੇ ਚਾਹੀਦੇ ਨੇ। ਤੁਹਾਡੇ ਕੋਲ ਉੱਨੀਵੇਂ ਮਹੀਨੇ ਵਿੱਚ ਇੱਕ ਵੈਧ ਪਰਮਿਟ ਜਿਸ ਵਿੱਚ ਇਹ ਨਹੀਂ ਲਿਖਿਆ ਕਿ ਦਰਜਾ ਪ੍ਰਦਾਨ ਨਹੀਂ ਜਾਂ ਅਸਥਾਈ ਨਿਵਾਸ ਪ੍ਰਦਾ ਪ੍ਰਦਾਨ ਨਹੀਂ ਕਰਦਾ। ਅਸਥਾਈ ਨਿਵਾਸੀ ਜੋ ਮਾਪਦੰਡ ਪੂਰਾ ਕਰਦੇ ਨੇ, ਅਠਾਰਾਂ ਸਾਲਾਂ ਤੋਂ ਜਿੱਥੇ ਘੱਟ ਉਮਰ ਦੇ ਬੱਚਿਆਂ ਦੀ ਮੁੱਖ ਤੌਰ ਤੇ ਜ਼ਿੰਮੇਵਾਰ ਕੈਨੇਡਾ ਚਾਈਲਡ ਬੈਨੀਫਿਟ ਦੇ ਯੋਗਦਾਰ ਹੋ ਸਕਦੇ ਨੇ। ਵੀਹ ਜਨਵਰੀ ਦੋ ਹਜ਼ਾਰ ਛੱਬੀ, ਵੀਹ ਫਰਵਰੀ ਦੋ ਹਜ਼ਾਰ ਛੱਬੀ, ਵੀਹ ਮਾਰਚ ਦੋ ਹਜ਼ਾਰ ਛੱਬੀ, ਵੀਹ ਅਪ੍ਰੈਲ ਦੋ ਹਜ਼ਾਰ ਛੱਬੀ, ਵੀਹ ਮਈ ਦੋ ਹਜ਼ਾਰ ਛੱਬੀ, ਉੱਨੀ ਜੂਨ ਦੋ ਹਜ਼ਾਰ ਛੱਬੀ, ਵੀਹ ਜੁਲਾਈ ਦੋ ਹਜ਼ਾਰ ਛੱਬੀ, ਵੀਹ ਅਗਸਤ ਦੋ ਹਜ਼ਾਰ ਛੱਬੀ, ਅਠਾਰਾਂ ਸਤੰਬਰ ਦੋ ਹਜ਼ਾਰ ਛੱਬੀ, ਵੀਹ ਅਕਤੂਬਰ ਦੋ ਹਜ਼ਾਰ ਛੱਬੀ ਅਤੇ ਵੀਹ ਨਵੰਬਰ ਦੋ ਹਜ਼ਾਰ ਛੱਬੀ, ਗਿਆਰਾਂ ਦਸੰਬਰ ਦੋ ਹਜ਼ਾਰ ਛੱਬੀ। ਤੇ ਉੱਥੇ ਦੱਸ ਦਈਏ ਕਿ ਨਵੀਆਂ ਜਿੱਥੇ ਸ਼ੁਰੂਆਤਾਂ ਦੇ ਵਿੱਚ ਖਾਸ ਤੌਰ ਤੇ ਕੈਨੇਡਾ ਚਾਈਲਡ ਬੈਨੀਫਿਟ ਇੱਕ ਜਨਵਰੀ ਤੋਂ ਲਾਗੂ ਹੋਵੇਗਾ, ਇੱਕ ਜਨਵਰੀ ਤੋਂ ਲਾਗੂ ਹੋਵੇਗਾ। ਖਾਸ ਕਰਕੇ ਇਸ ਵਿੱਚ ਨਵੀਆਂ ਭੁਗਤਾਨ ਤਰੀਕਾਂ ਜੋ ਜੁਲਾਈ ਦੋ ਹਜ਼ਾਰ ਛੱਬੀ ਵਿੱਚ ਸ਼ੁਰੂ ਹੋਣਗੀਆਂ, ਭੁਗਤਾਨ ਜੂਨ ਦੋ ਹਜ਼ਾਰ ਸਤਾਈ ਤੱਕ ਜਾਰੀ ਰਹਿਣਗੇ। ਯੋਗਤਾ ਅਤੇ ਯੋਗਤਾ ਗਣਨਾ ਪਿਛਲੇ ਸਾਲ ਦੇ ਟੈਕਸ ਰਿਟਰਨ ਦੇ ਆਧਾਰ ਤੇ ਹੈ। ਤੇ ਉੱਥੇ ਦੱਸ ਦਈਏ ਖਾਸ ਤੌਰ ਤੇ ਵੱਧ ਤੋਂ ਵੱਧ ਸਾਲਾਨਾ ਸੀ ਸੀ ਬੀ ਰਕਮਾਂ ਦੀ ਗੱਲ ਕਰੀਏ ਤਾਂ ਛੇ ਤੋਂ ਘੱਟ ਸਾਲ ਦੀ ਉਮਰ ਦੇ ਬੱਚਿਆਂ ਲਈ ਸੀ ਸੀ ਬੀ ਆਧਾਰ ਲਾਭ ਦੋ ਹਜ਼ਾਰ ਛੱਬੀ ਵਿੱਚ ਅੱਠ ਹਜ਼ਾਰ ਇੱਕ ਸੌ ਸਤਵੰਜਾ, ਦੋ ਹਜ਼ਾਰ ਪੱਚੀ ਵਿੱਚ ਸੱਤ ਹਜ਼ਾਰ ਨੌ ਸੌ ਸਤਾਨਵੇਂ, ਦੋ ਹਜ਼ਾਰ ਚੌਵੀ ਵਿੱਚ ਸੱਤ ਹਜ਼ਾਰ ਸੱਤ ਸੌ ਸਤਾਸੀ ਅਤੇ ਦੋ ਹਜ਼ਾਰ ਤੇਈ ਵਿੱਚ ਸੱਤ ਹਜ਼ਾਰ ਚਾਰ ਸੌ ਤਰਤਾਲੀ। ਛੇ ਤੋਂ ਸਤਾਰਾਂ ਸਾਲ ਦੇ ਉਮਰ ਦੇ ਬੱਚਿਆਂ ਦੇ ਲਈ ਸੀ ਸੀ ਬੀ ਆਧਾਰ ਲਾਭ ਛੇ ਹਜ਼ਾਰ ਅੱਠ ਸੌ ਤਰਾਸੀ, ਛੇ ਹਜ਼ਾਰ ਸੱਤ ਸੌ ਅਠਤਾਲੀ, ਛੇ ਹਜ਼ਾਰ ਪੰਜ ਸੌ ਸੱਤਰ ਤੇ ਛੇ ਹਜ਼ਾਰ ਦੋ ਸੌ ਪਚੱਤਰ ਦੱਸੇ ਗਏ ਨੇ। ਤੇ ਉੱਥੇ ਦੱਸ ਦਈਏ ਕਿ ਖਾਸ ਕਰਕੇ ਮਾਸਿਕ ਜੋ ਦੋ ਹਜ਼ਾਰ ਛੱਬੀ ਦੀ ਕੈਨੇਡਾ ਚਾਈਲਡ ਬੈਨੀਫਿਟ ਭੁਗਤਾਨ ਹੈ, ਛੇ ਅਕਤੂਬਰ ਛੇ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਅੱਠ ਹਜ਼ਾਰ ਇੱਕ ਸੌ ਸਤਵੰਜਾ, ਮਹੀਨਾਵਾਰ ਰਕਮ ਛੇ ਸੌ ਉਨਾਸੀ ਅਤੇ ਛੇ ਤੋਂ ਸਤਾਰਾਂ ਸਾਲ ਦੇ ਬੱਚਿਆਂ ਲਈ ਛੇ ਹਜ਼ਾਰ ਅੱਠ ਸੌ ਤਰਾਸੀ, ਮਹੀਨਾਵਾਰ ਪੰਜ ਸੌ ਤਿਹੱਤਰ ਹੋਵੇਗੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।